ਬਨ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ।
ਜਿਹੜਾ ਪਟਨੇ ਅੰਦਰ ਦੁਨੀਆ ਤਰਨ ਆਇਆ, ਜਿਹੜਾ
ਪਟਨੇ ਅੰਦਰ ਦੁਨੀਆ ਤਾਰਨ ਆਇਆ,
ਹੱਥ ਮੈਂ ਬੰਨ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ, ਹੱਥ ਮੈਂ
ਕਰਦਾ ਕਲਗੀਆਂ ਵਾਲੇ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ।
ਜਿਹਦੇ ਬਾਲਕ ਚੋਚਾ ਮੋਲਿਆ ਦੱਤ ਵਿਚਾਰੇ ਨੂੰ, ਵਿਚਾਰੇ ਨੂੰ,
ਵਿਚਾਰੇ ਨੂੰ ਜਿਹਦੇ ਬਾਲਕ ਚੋਜਾ ਮੋਹ ਲਿਆ ਦੱਤ ਵਿਚਾਰੇ ਨੂੰ।
ਕੀਤੀ ਚਾਹਤ ਕਨ੍ਹਈਆ ਬਣ ਕੇ ਦਰਸ਼ ਦਿਖਾਇਆ।
ਕੀਤੀ ਚਾਹਤ ਕਨ੍ਹਈਆ ਬਨ ਕੇ ਦਰਸ਼ ਦਿਖਾਇਆ।
ਵੇਖੋ ਤਾਂ ਇੱਥੇ ਕਿਹਾ ਸ਼ਿਵਦੱਤ ਪੰਡਤ ਨੂੰ, ਜਿਹਦੇ ਬਾਲਕ ਚੋਜਾ। ਵੇਖੋ ਕਿਸੇ ਕਿਸੇ ਨੇ ਮਹਿਸੂਸ ਕੀਤਾ ਹੋਣਾ, ਜਿਵੇਂ ਆਪਾਂ ਆਏ ਆ ਨਾ ਸੇਵਾ ਕਰਦੇ ਪ੍ਰਭਾਤ ਫੇਰੀ ਦੀ, ਕਿਸੇ ਕਿਸੇ ਨੇ ਮਹਿਸੂਸ ਕੀਤਾ ਹੋਣਾ ਵੀ ਭਾਵੇਂ ਖੁਸ਼ੀ ਦਾ ਦਿਨ ਏ, ਕਲਗੀਧਰ ਪਿਤਾ ਦਾ ਅਵਤਾਰ ਦਿਹਾੜਾ ਹੈ, ਪਰ ਉਸ ਪਿਤਾ ਦਾ ਅਵਤਾਰ ਦਿਹਾੜਾ ਜਿਸ ਪਿਤਾ ਨੇ ਚਾਰ ਪੁੱਤਰਾਂ ਨੂੰ ਵਾਰ ਦਿੱਤਾ। ਕਈ ਕਿਸੇ ਕਿਸੇ ਨੇ ਮਹਿਸੂਸ ਕੀਤਾ ਵੀ ਕਲਗੀਧਰ ਪਿਤਾ ਸਾਡੇ ਨਾਲ ਤੁਰਦੇ ਨੇ, ਉਹ ਇਸ ਵੇਲੇ ਵੀ ਸਾਡੇ ਨਾਲ ਹੀ ਨੇ। ਕਿਸੇ ਕਿਸੇ ਨੇ ਭਿੱਜ ਕੇ ਗਏ। ਇੱਥੇ ਸ਼ਿਵਦੱਤ ਭਿੱਜਿਆ ਸੀ ਤੇ ਉਹਨੂੰ ਇਹ ਨਹੀਂ, ਹੁਣ ਅੱਜ ਆਪਾਂ ਇਹ ਗੱਲ ਇਸ ਕਰਕੇ ਕਿ ਅੱਜ ਸਾਨੂੰ ਮਹਿਸੂਸ ਹੋਇਆ ਕਿ ਨਹੀਂ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਰ ਪਏ ਸਨ ਕਲਗੀਧਰ ਪਿਤਾ, ਪਟਨਾ ਸਾਹਿਬ ਦੀ ਮਾਫ਼ ਕਰੇ ਧਰਤੀ ਤੋਂ ਅਨੰਦਪੁਰ ਸਾਹਿਬ ਵੱਲ ਤੁਰ ਪਏ ਸੀ ਨਾ, ਉਸ ਤੋਂ ਬਾਅਦ ਵੀ ਸ਼ਿਵਦੱਤ ਨੂੰ ਦਰਸ਼ਨ ਹੁੰਦੇ ਰਹੇ ਨੇ। ਤੇ ਕਹਿੰਦੇ ਨੇ ਜਿਸ ਵੇਲੇ ਰਾਣੀ ਮੈਣੀ ਤੇ ਫਤਿਹ ਚੰਦ ਇਹ ਤੁਰੇ ਨੇ ਨਾ ਅਨੰਦਪੁਰ ਸਾਹਿਬ ਵੱਲ ਨੂੰ, ਵੀ ਪਤਾ ਲੱਗਾ, ਰਾਣੀ ਮੈਣੀ ਕਹਿੰਦੀ ਫਤਿਹ ਚੰਦ ਰਾਜੇ ਨੂੰ, ਕਹਿੰਦੀ ਰਾਜੇ ਨੂੰ ਪਤਾ ਲੱਗਾ ਮੇਰਾ ਬਾਲ ਗੋਬਿੰਦ ਰਾਏ ਅੱਜ ਕਲਗੀਆਂ ਵਾਲਾ ਬਣ ਗਿਆ, ਮੈਂ ਉਹਦੇ ਦਰਸ਼ਨ ਕਰਨ ਜਾਣੇ ਨੇ। ਕਹਿੰਦੇ ਚਲੋ ਫਿਰ ਚੱਲੀਏ, ਢਿੱਲ ਕਾਹਦੀ ਏ, ਜੇ ਮਨ ਵਿੱਚ ਹੈ ਫੁਰਨਾ ਤੇ ਚਲੋ। ਕਹਿੰਦੇ ਚਲੋ, ਸਾਰੇ ਜਿੰਨੇ ਸੀ ਤਿਆਰ ਹੋ ਗਏ। ਪਿਆਰ ਦੀ ਗੱਲ ਪਿਆਰ ਦੀ, ਸਾਰੇ ਤਿਆਰ ਹੋ ਗਏ ਭਾਈ। ਕਹਿੰਦੇ ਸ਼ਿਵਦੱਤ ਨਾ ਨਾ ਭਾਈ, ਕਹਿੰਦੇ ਉਹ ਤੇ ਬਜ਼ੁਰਗ ਹੋ ਗਿਆ ਹੁਣ, ਉਹਨੂੰ ਕਿਉਂ ਲੈ ਕੇ ਜਾਣਾ ਹੈ, ਕਿੱਥੇ ਵਿਚਾਰਾ ਜਾਏਗਾ। ਕਿਸੇ ਨੇ ਦੱਸਿਆ, ਕਹਿੰਦੇ ਸ਼ਿਵਦੱਤ ਪੰਡਿਤ ਜੀ, ਫਤਿਹ ਚੰਦ ਤੇ ਰਾਣੀ ਕਲਗੀਧਰ ਗੁਰੂ ਦੇ ਦਰਸ਼ਨ ਕਰਨ ਚੱਲੇ ਨੇ ਤੇਰੇ ਬਾਲ ਗੋਬਿੰਦ ਰਾਏ ਦੇ। ਭੱਜਿਆ ਬਜ਼ੁਰਗ ਉਮਰ ਸੀ, ਫਤਿਹ ਚੰਦ ਨੂੰ ਕਹਿੰਦਾ, ਉਹ ਮਿੱਤਰਾ, ਉਹ ਮੁਰੀਦਾ, ਤੂੰ ਆਹ ਕੀ ਕਰਨ ਲੱਗਾ ਸੀ? ਕੱਲਾ ਹੀ ਚੱਲਿਆ ਸੈਂ? ਕੀ ਹੋਇਆ? ਸਰੀਰ ਬੁੱਢਾ ਹੋ ਗਿਆ, ਕੀ ਹੋਇਆ? ਸਰੀਰ ਬਜ਼ੁਰਗ ਹੋ ਗਿਆ, ਅੰਦਰਲੀ ਭਾਵਨਾ ਨਹੀਂ ਬੁੱਢੀ ਹੋਈ ਮੇਰੀ, ਮੇਰੀ ਅੰਦਰਲੀ ਭਾਵਨਾ ਉਵੇਂ ਹੀ ਏ। ਇੱਥੋਂ ਤੱਕ ਕਿ ਜਦੋਂ ਤੁਰੇ ਸੀ ਨਾ ਕਰਤਾਰਪੁਰ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਗਏ ਸੀ ਅੱਗੋਂ। ਫਤਿਹ ਚੰਦ, ਰਾਣੀ ਸਭ ਆਉਂਦੇ ਨੇ, ਇੱਕ ਪਾਲਕੀ ਏ ਜਿਸ ਵਿੱਚ ਪੰਡਿਤ ਸ਼ਿਵਦੱਤ ਬਜ਼ੁਰਗ ਬੈਠਾ ਹੈ। ਧੰਨ ਗੁਰੂ ਕਲਗੀਧਰ ਪਿਤਾ ਕਹਿੰਦੇ ਨੇ, ਅੱਜ ਉਹ ਆਏ ਨੇ ਜਿਨ੍ਹਾਂ ਨੇ ਮੈਨੂੰ ਪਟਨੇ ਦੀ ਧਰਤੀ ਤੇ ਮੇਰੇ ਨਾਲ ਚੋਜ ਖੇਡੇ ਨੇ, ਮੈਨੂੰ ਖਿਡਾਇਆ ਏ। ਫਤਿਹ ਚੰਦ ਨੂੰ ਮਿਲੇ, ਰਾਣੀ ਮੈਣੀ ਨੂੰ ਮਿਲੇ, ਉਸ ਪਾਲਕੀ ਵੱਲ ਗਏ ਜਿਸ ਵਿੱਚ ਉਸ ਬੁੱਢਾ ਸ਼ਿਵਦੱਤ ਸੀ। ਜਾ ਕੇ ਪਾਲਕੀ ਦੇ ਪਰਦੇ ਨੂੰ ਹੱਥ ਲਾਇਆ ਤੇ ਕਹਿੰਦੇ, ਝਾਤ, ਮੈਂ ਅੱਜ ਵੀ ਤੇਰੇ ਵਾਸਤੇ ਉਹ ਬਾਲ ਗੋਬਿੰਦ ਰਾਏ ਆ ਸ਼ਿਵਦੱਤ ਜੀ। ਕਹਿੰਦੇ ਝਾਤ ਕੰਬਦਿਆਂ ਹੱਥਾਂ ਨਾਲ ਸ਼ਿਵਦੱਤ ਨੇ ਜਦੋਂ ਪਰਦਾ ਪਿੱਛੇ ਕੀਤਾ ਤੇ ਕਹਿੰਦੇ ਨੇ ਉਸ ਵੇਲੇ ਕਲਗੀਧਰ ਪਿਤਾ ਚੋਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਹੋਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਅੱਜ ਕਿਸੇ ਕਿਸੇ ਨੇ ਮਹਿਸੂਸ ਕੀਤਾ ਹੋਣਾ ਹੈ, ਕਿਉਂਕਿ ਉਹ ਬਾਲਕ ਚੋਂ।